ਪੰਜਾਬ ਦੇ ਅਗਨੀਵੀਰ ਸ਼ਹੀਦ ਅਜੇ ਕੁਮਾਰ ਦਾ ਮਾਮਲਾ ਲਗਾਤਾਰ ਤੂਲ ਫੜਦਾ ਜਾ ਰਿਹਾ ਹੈ। ਰਾਹੁਲ ਗਾਂਧੀ ਵੱਲੋਂ ਇਹ ਮਾਮਲਾ ਸੰਸਦ ਵਿੱਚ ਉਠਾਏ ਜਾਣ ਤੋਂ ਬਾਅਦ ਹੁਣ ਅਜੇ ਕੁਮਾਰ ਦੇ ਪਰਿਵਾਰ ਦਾ ਬਿਆਨ ਵੀ ਸਾਹਮਣੇ ਆਇਆ ਹੈ। ਅਜੇ ਕੁਮਾਰ ਦੇ ਪਰਿਵਾਰ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੂੰ ਆਰਥਿਕ ਮਦਦ ਮਿਲੀ ਹੈ, ਪਰ ਰਾਹੁਲ ਗਾਂਧੀ ਨੇ ਸੰਸਦ ਵਿੱਚ ਕਿਹਾ ਸੀ ਕਿ AgniveerYojna ਤਹਿਤ ਜਿਹੜੇ ਵੀ ਸ਼ਹੀਦ ਹੋ ਰਹੇ ਨੇ ਉਹਨਾਂ ਨੂੰ ਸਰਕਾਰ ਜਾਂ ਫੌਜ ਵੱਲੋਂ ਆਰਥਿਕ ਮਦਦ ਨਹੀਂ ਦਿੱਤੀ ਜਾ ਰਹੀ। ਹਾਲਾਂਕਿ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਇਸ ਤੇ ਇਤਰਾਜ਼ ਜਤਾਇਆ ਸੀ ਅਤੇ ਕਿਹਾ ਸੀ ਕਿ ਅਗਨੀਵੀਰਾਂ ਨੂੰ ਰਾਹਤ ਜੋ ਆਰਥਿਕ ਰਾਸ਼ੀ ਹੈ ਉਹ ਦਿੱਤੀ ਜਾ ਰਹੀ ਹੈ। ਤਾਂ ਰਾਹੁਲ ਗਾਂਧੀ ਵੱਲੋਂ ਬੀਤੇ ਦਿਨੀ ਸ਼ਹੀਦ ਅਜੇ ਕੁਮਾਰ ਦੇ ਪਰਿਵਾਰ ਨਾਲ ਮਿਲਣ ਦੀ ਇੱਕ ਵੀਡੀਓ ਵੀ ਸਾਂਝੀ ਕੀਤੀ ਗਈ ਸੀ, ਜਿਸ ਤੋਂ ਬਾਅਦ ਹੁਣ ਪਰਿਵਾਰ ਦਾ ਬਿਆਨ ਸਾਹਮਣੇ ਆਇਆ ਹੈ। ਤਾਂ ਸ਼ਹੀਦ ਅਗਨੀਵੀਰ ਅਜੇ ਕੁਮਾਰ ਦੇ ਪਿਤਾ ਦਾ ਕਹਿਣਾ ਹੈ ਕਿ ਇਸ ਮੁੱਦੇ ਤੇ ਸਿਆਸਤ ਨਹੀਂ ਕੀਤੀ ਜਾਣੀ ਚਾਹੀਦੀ, ਸਾਨੂੰ ਮਦਦ ਮਿਲੀ ਹੈ, ਦੋ ਕਿਸ਼ਤਾਂ ਵਿੱਚ ਆਰਥਿਕ ਮਦਦ ਦਿੱਤੀ ਗਈ ਹੈ, ਅਗਨੀਵੀਰ ਸਕੀਮ ਨੂੰ ਰੱਦ ਕੀਤਾ ਜਾਣਾ ਹੈ, ਇਹ ਅਜੇ ਦੇ ਪਿਤਾ ਨੇ ਮੰਗ ਕੀਤੀ ਹੈ। ਤਾਂ ਅਜੇ ਦੇ ਪਿਤਾ ਨੇ ਅਗਨੀਵੀਰ ਸਕੀਮ ਨੂੰ ਰੱਦ ਕਰਨ ਦੀ ਮੰਗ ਕੀਤੀ ਹੈ। ਦੂਜੇ ਪਾਸੇ ਇਸ ਮਾਮਲੇ ਤੇ ਭਾਰਤੀ ਫੌਜ ਨੇ ਵੀ ਬਿਆਨ ਜਾਰੀ ਕਰਕੇ ਆਪਣੀ ਸਥਿਤੀ ਸਪਸ਼ਟ ਕੀਤੀ ਹੈ। ਫੌਜ ਦਾ ਕਹਿਣਾ ਹੈ ਕਿ ਅਗਨੀਵੀਰਾਂ ਸਮੇਤ ਸ਼ਹੀਦਾਂ ਨੂੰ ਮਿਲਣ ਵਾਲੇ ਸਨਮਾਨ ਵਿੱਚ ਕੋਈ ਦੇਰੀ ਨਹੀਂ ਕੀਤੀ ਜਾਂਦੀ। ਗੱਲ ਜੇਕਰ ਸ਼ਹੀਦ ਅਜੇ ਕੁਮਾਰ ਦੇ ਪਰਿਵਾਰ ਦੀ ਕਰੀਏ ਤਾਂ ਸ਼ਹੀਦ ਦੇ ਪਰਿਵਾਰ ਨੂੰ ਕਰੀਬ 1 ਕਰੋੜ 65 ਲੱਖ ਰੁਪਏ ਦਿੱਤੇ ਜਾਣਗੇ। ਤਾਂ ਰਾਹੁਲ ਗਾਂਧੀ ਨੇ ਅਗਨੀਵੀਰ ਅਜੇ ਕੁਮਾਰ ਦਾ ਮਾਮਲਾ ਸੰਸਦ ਵਿੱਚ ਚੁੱਕਿਆ ਸੀ, ਸ਼ਹੀਦ ਦੇ ਪਰਿਵਾਰ ਨੂੰ ਆਰਥਿਕ ਮਦਦ ਨਾ ਦੇਣ ਦਾ ਇਲਜ਼ਾਮ ਲਗਾਇਆ ਸੀ। ਹੁਣ ਇਸ ਪੂਰੇ ਮਾਮਲੇ ਤੇ ਪੰਜਾਬ ਦੇ ਅਗਨੀਵੀਰ ਸ਼ਹੀਦ ਅਜੇ ਕੁਮਾਰ ਦੇ ਪਰਿਵਾਰ ਦਾ ਬਿਆਨ ਸਾਹਮਣੇ ਆਇਆ। ਫਿਲਹਾਲ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਧਰਮਿੰਦਰ ਸਾਡੇ ਨਾਲ ਜੁੜ ਚੁੱਕੇ ਨੇ। ਧਰਮਿੰਦਰ, ਤੁਸੀਂ ਸ਼ਹੀਦ ਦੇ ਪਰਿਵਾਰ ਨਾਲ ਗੱਲਬਾਤ ਕੀਤੀ ਹੈ, ਕੀ ਕੁਝ ਕਿਹਾ ਉਹਨਾਂ ਨੇ?
ਜੀ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਪੂਰਾ ਮਾਮਲਾ ਦੱਸ ਦਈਏ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਰਾਹੁਲ ਗਾਂਧੀ ਨੇ ਅਗਨੀਵੀਰ ਅਜੇ ਦੇ ਪਰਿਵਾਰ ਨਾਲ ਮੁਲਾਕਾਤ ਕਰਕੇ ਵਾਅਦਾ ਕੀਤਾ ਸੀ ਕਿ ਜੇਕਰ ਦੇਸ਼ 'ਚ ਇੰਡੀਆ ਗੱਠਜੋੜ ਦੀ ਸਰਕਾਰ ਆਉਂਦੀ ਹੈ ਤਾਂ AgniveerYojna ਰੱਦ ਕੀਤੀ ਜਾਊਗੀ। ਤਾਂ ਉਸ ਤੋਂ ਬਾਅਦ ਦੇਸ਼ ਦੀ ਸੰਸਦ ਦੇ ਵਿੱਚ ਰਾਹੁਲ ਗਾਂਧੀ ਮੁੱਦਾ ਚੁੱਕਦੇ ਨੇ ਕਿ ਖੰਨਾ ਦੇ ਨੇੜਲੇ ਪਿੰਡ ਰਾਮਗੜ੍ਹ ਸਰਦਾਰਾਂ ਦੇ ਜਿਹੜੇ ਅਗਨੀਵੀਰ ਅਜੇ ਦੇ ਪਰਿਵਾਰ ਨੂੰ ਅੱਜ ਤੱਕ ਕੇਂਦਰ ਸਰਕਾਰ ਨੇ 1 ਰੁਪਿਆ ਨਹੀਂ ਦਿੱਤਾ। ਤਾਂ ਉਸ ਦਾ ਜਵਾਬ ਸੰਸਦ ਦੇ ਵਿੱਚ ਹੀ ਰੱਖਿਆ ਮੰਤਰੀ ਰਾਜਨਾਥ ਸਿੰਘ ਦਿੰਦੇ ਨੇ ਕਿ ਸ਼ਹੀਦ ਦੇ ਪਰਿਵਾਰ ਨੂੰ ਕਰੀਬ 1 ਕਰੋੜ ਰੁਪਇਆ ਕੇਂਦਰ ਸਰਕਾਰ ਤੇ ਆਰਮੀ ਵੱਲੋਂ ਦਿੱਤਾ ਗਿਆ ਹੈ। ਤਾਂ ਇਸ ਤੋਂ ਬਾਅਦ ਦੇਸ਼ ਦੀ ਸਿਆਸਤ ਦੇ ਵਿੱਚ ਜਿਹੜਾ ਉਹ ਭੁਚਾਲ ਦੇਖਣ ਨੂੰ ਮਿਲਦਾ ਤੇ ਸੱਤਾ ਤੇ ਵਿਰੋਧੀ ਧਿਰ ਇੱਕ ਦੂਜੇ ਤੇ ਇਲਜ਼ਾਮ ਲਾਉਂਦੇ ਨੇ। ਅਸਲੀਅਤ ਇਹ ਆ ਕਿ ਜਦੋਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਤਾਂ ਹੁਣ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਹੁਣ ਤੱਕ ਜਿਹੜਾ ਕੇਂਦਰ ਸਰਕਾਰ ਜਾਂ ਆਰਮੀ ਵੱਲੋਂ 98 ਲੱਖ ਰੁਪਏ ਦੇ ਕਰੀਬ ਰੁਪਈਆ ਪਰਿਵਾਰ ਨੂੰ ਦਿੱਤਾ ਜਾ ਚੁੱਕਾ ਤੇ ਬਾਕੀ ਦੀ ਰਕਮ ਵੀ ਛੇਤੀ ਦੇਣ ਦਾ ਜਿਹੜਾ ਉਹ ਦਾਅਵਾ ਕੀਤਾ ਗਿਆ। ਕੁੱਲ 1 ਕਰੋੜ 65 ਲੱਖ ਰੁਪਏ ਆਰਮੀ ਦੇ ਵੱਲੋਂ ਇਸ ਪਰਿਵਾਰ ਨੂੰ ਦਿੱਤੇ ਜਾਣੇ ਨੇ ਤੇ 1 ਕਰੋੜ ਰੁਪਇਆ ਪਹਿਲਾਂ ਹੀ ਪੰਜਾਬ ਦੇ ਸੀਐਮ ਇਸ ਪਰਿਵਾਰ ਨੂੰ ਦੇ ਚੁੱਕੇ ਨੇ ਤੇ ਨੌਕਰੀ ਦਾ ਐਲਾਨ ਵੀ ਕਰ ਚੁੱਕੇ ਨੇ। ਤਾਂ ਹੁਣ ਸ਼ਹੀਦ ਦੇ ਪਰਿਵਾਰ ਦੇ ਇਹੀ ਕਹਿਣਾ ਕਿ ਸਾਡੇ ਜਿਹੜੇ ਆ ਉਹ ਪੁੱਤ ਦੇ ਨਾਮ ਦੇ ਉੱਪਰ ਸਿਆਸਤ ਨਹੀਂ ਹੋਣੀ ਚਾਹੀਦੀ, ਬਲਕਿ AgniveerYojna ਨੂੰ ਰੱਦ ਕੀਤਾ ਜਾਵੇ ਤੇ ਜਿਹੜੀਆਂ ਬਾਕੀ ਸਹੂਲਤਾਂ ਨੇ ਜੋ ਹੋਰ ਫੌਜੀਆਂ ਦੇ ਪਰਿਵਾਰਾਂ ਨੂੰ ਮਿਲਦੀਆਂ ਨੇ, ਉਹ ਸਹੂਲਤਾਂ ਅਗਨੀਵੀਰਾਂ ਦੇ ਪਰਿਵਾਰਾਂ ਨੂੰ ਮਿਲਣੀਆਂ ਚਾਹੀਦੀਆਂ ਨੇ, ਕਿਉਂਕਿ ਹੁਣ ਜਿਹੜੇ ਪਰਿਵਾਰ ਦੇ ਹਾਲਾਤ ਇਹ ਨੇ ਕਿ ਨਾ ਤਾਂ ਕੋਈ ਉਹਨਾਂ ਨੂੰ ਕੰਟੀਨ ਦਾ ਕਾਰਡ ਮਿਲਿਆ ਹੋਇਆ ਜਿੱਥੇ ਜਾ ਕੇ ਉਹ ਸਸਤਾ ਰਾਸ਼ਨ ਲੈ ਸਕਣ ਤੇ ਨਾ ਹੀ ਕੋਈ ਹੋਰ ਸਹੂਲਤਾਂ ਮਿਲੀਆਂ ਨੇ ਜਿਸ ਨਾਲ ਜਿਹੜਾ ਪਰਿਵਾਰ ਦਾ ਗੁਜ਼ਾਰਾ ਹੋ ਸਕੇ। ਪਰ ਇੰਨਾ ਪਰਿਵਾਰ ਦਾ ਰੋਸ ਜ਼ਰੂਰ ਹੈ ਕਿ ਜੋ ਦਾਅਵੇ ਕੀਤੇ ਜਾ ਰਹੇ ਨੇ ਕਿ ਕਰੋੜ ਰੁਪਈਆ ਪਰਿਵਾਰ ਨੂੰ ਦਿੱਤਾ ਗਿਆ, ਕਿ ਭਾਵੇਂ ਉਹ ਆਪਣੇ ਪੈਸੇ ਵਾਪਸ ਲੈਣ ਪਰ ਸਾਡਾ ਪੁੱਤ ਵਾਪਸ ਦੇ ਦੇਣ, ਕਿ ਪੈਸੇ ਦੇ ਨਾਂ ਤੇ ਕੋਈ ਪਰਿਵਾਰ ਨੂੰ ਜਿਹੜਾ ਉਹ ਅਪਮਾਨ ਨਾ ਕੀਤਾ ਜਾਵੇ, ਬਲਕਿ ਜਿਹੜਾ ਅਗਨੀਵੀਰ ਅਜੇ ਆ ਉਸ ਨੂੰ ਸ਼ਹੀਦ ਦਾ ਦਰਜਾ ਦੇ ਕੇ ਬਾਕੀ ਦੀਆਂ ਸਾਰੀਆਂ ਸਹੂਲਤਾਂ ਉਹ ਪਰਿਵਾਰ ਨੂੰ ਮਿਲਣੀਆਂ ਚਾਹੀਦੀਆਂ ਨੇ।
ਬਿਲਕੁਲ ਧਰਮਿੰਦਰ, ਸ਼ਹੀਦ ਦਾ ਦਰਜਾ ਨਾ ਦੇਣ ਦੀ ਗੱਲ ਰਾਹੁਲ ਗਾਂਧੀ ਵੀ ਕਹਿ ਚੁੱਕੇ ਨੇ, ਵਿਰੋਧੀ ਧਿਰ ਦੇ ਕਈ ਆਗੂ ਕਹਿ ਚੁੱਕੇ ਨੇ ਅਗਨੀਵੀਰ ਯੋਜਨਾ ਵਿੱਚ ਕਈ ਕਮੀਆਂ ਨੇ ਜਿਨ੍ਹਾਂ ਨੂੰ ਦੂਰ ਕੀਤਾ ਜਾਣਾ ਚਾਹੀਦਾ ਜਾਂ ਫਿਰ ਅਗਨੀਵੀਰ ਜਿਹੜੀ ਯੋਜਨਾ ਹੈ ਇਸ ਨੂੰ ਰੱਦ ਕਰਕੇ ਜੋ ਪਹਿਲਾਂ ਚੱਲ ਰਿਹਾ ਸੀ ਉਹੀ ਚੱਲਣ ਦੇਣਾ ਚਾਹੀਦਾ ਹੈ। ਫਿਲਹਾਲ ਪੀੜਤ ਪਰਿਵਾਰ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਕਿਉਂਕਿ ਉਹਨਾਂ ਨੇ ਇਹ ਵੀ ਕਿਹਾ ਕਿ ਜਿਸ ਤਰੀਕੇ ਨਾਲ ਮਦਦ ਦਾ ਐਲਾਨ ਕੀਤਾ ਗਿਆ ਕਿ ਰਾਸ਼ੀ ਵੀ ਦੋ ਕਿਸ਼ਤਾਂ ਵਿੱਚ ਆਈ ਹੈ।
ਜੀ ਬਿਲਕੁਲ, ਜਿਹੜੀ ਹੈ ਉਹ 50 ਲੱਖ ਰੁਪਈਆ ਜਿਹੜਾ ਸ਼ਹਾਦਤ ਤੋਂ 1 ਮਹੀਨੇ ਬਾਅਦ ਆਇਆ ਸੀ, ਉਹ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ ਕਿ ICICI ਦੀ ਉਹ ਬੀਮਾ ਸੀਗੀ, ਉਹ ਬੀਮੇ ਦੀ ਰਾਸ਼ੀ ਆ, ਤਾਂ ਜਿਹੜਾ 48 ਲੱਖ ਦੇ ਕਰੀਬ ਰਾਸ਼ੀ ਆ ਉਹ 10 ਜੂਨ ਨੂੰ ਆਈ ਸੀਗੀ। ਸੋ ਜੋ ਜਿਹੜੇ ਭਾਜਪਾ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਰਾਹੁਲ ਗਾਂਧੀ ਜਾਣਬੁੱਝ ਕੇ ਮੁੱਦਾ ਚੁੱਕ ਰਹੇ ਨੇ, ਪਰ ਇਸ ਦੇ ਵਿੱਚ ਜਿਹੜਾ ਪਰਿਵਾਰ ਆ ਰਾਹੁਲ ਗਾਂਧੀ ਦੇ ਨਾਲ ਦਿਖਾਈ ਦੇ ਰਿਹਾ। ਪਰਿਵਾਰ ਦਾ ਇਹ ਕਹਿਣਾ ਕਿ ਰਾਹੁਲ ਗਾਂਧੀ ਅਗਨੀਵੀਰ ਯੋਜਨਾ ਨੂੰ ਬੰਦ ਕਰਾਉਣ ਦੇ ਲਈ ਮੁੱਦਾ ਚੁੱਕ ਰਹੇ ਨੇ, ਉਹ ਰਾਹੁਲ ਗਾਂਧੀ ਦੀ ਸੋਚ ਦੇ ਨਾਲ ਹਮੇਸ਼ਾ ਡਟ ਕੇ ਖੜਨਗੇ ਤੇ ਅਗਨੀਵੀਰ ਯੋਜਨਾ ਨੂੰ ਬੰਦ ਕਰਾਉਣ ਦੇ ਲਈ ਇਹ ਸ਼ਹੀਦ ਪਰਿਵਾਰ ਜਿੰਨੀ ਵੀ ਜਿਹੜੀ ਸਹਾਇਤਾ ਦੀ ਲੋੜ ਹੋਊਗੀ ਉਹ ਰਾਹੁਲ ਗਾਂਧੀ ਤੇ ਕਾਂਗਰਸ ਨੂੰ ਦੇਣਗੇ ਤੇ ਵਿਰੋਧੀ ਧਿਰਾਂ ਨੂੰ ਦੇਣਗੇ। ਤੇ ਇਸ ਦੇ ਨਾਲ ਹੀ ਉਹਨਾਂ ਨੇ ਕੇਂਦਰ ਸਰਕਾਰ ਤੋਂ ਇਹੀ ਮੰਗ ਕੀਤੀ ਹੈ ਕਿ ਭਾਵੇਂ ਸਹੂਲਤਾਂ ਉਹਨਾਂ ਨੂੰ ਘੱਟ ਮਿਲ ਜਾਣ, ਪਰ ਅਗਨੀਵੀਰ ਯੋਜਨਾ ਜਿਹੜੀ ਆ ਉਹ ਬਿਲਕੁਲ ਬੰਦ ਹੋਣੀ ਚਾਹੀਦੀ ਹੈ, ਤਾਂ ਜੋ ਜਿਹੜਾ ਨੌਜਵਾਨਾਂ ਦੇ ਨਾਲ ਘਾਣ ਹੋ ਰਿਹਾ ਤੇ ਉਹਨਾਂ ਦੇ ਪਰਿਵਾਰਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਇਹ ਇਹੋ ਜਿਹਾ ਨਾ ਹੋਵੇ।
ਜੀ ਧਰਮਿੰਦਰ, ਸ਼ੁਕਰੀਆ। ਤਾਂ ਲੁਧਿਆਣਾ ਦੇ ਪਿੰਡ ਰਾਮਗੜ੍ਹ ਸਰਦਾਰਾਂ ਦੇ ਵਸਨੀਕ ਸੀ ਅਗਨੀਵੀਰ ਸ਼ਹੀਦ ਅਜੇ ਕੁਮਾਰ। ਰਾਹੁਲ ਗਾਂਧੀ ਵੱਲੋਂ ਇਹ ਮਾਮਲਾ ਚੱਕੇ ਜਾਣ ਤੋਂ ਬਾਅਦ ਇਹ ਲਗਾਤਾਰ ਹੁਣ ਸੁਰਖੀਆਂ ਵਿੱਚ ਬਣਿਆ ਹੋਇਆ ਹੈ। ਉਧਰ ਸ਼ਹੀਦ ਅਗਨੀਵੀਰ ਅਜੇ ਕੁਮਾਰ ਦੇ ਪਰਿਵਾਰ ਦਾ ਬਿਆਨ ਵੀ ਸਾਹਮਣੇ ਆਇਆ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਆਰਥਿਕ ਰਾਸ਼ੀ ਮਿਲੀ ਹੈ, ਆਰਥਿਕ ਮਦਦ ਮਿਲੀ ਹੈ, ਪਰ ਦੋ ਕਿਸ਼ਤਾਂ ਵਿੱਚ ਮਿਲੀ ਹੈ। ਪਰ ਨਾਲ ਹੀ ਅਗਨੀਵੀਰ ਸਕੀਮ ਨੂੰ ਰੱਦ ਕਰਨ ਦੀ ਅਜੇ ਦੇ ਪਿਤਾ ਨੇ ਮੰਗ ਕੀਤੀ ਹੈ। ਅਜੇ ਦੇ ਪਿਤਾ ਨੇ ਹੋਰ ਕੀ ਕੁਝ ਕਿਹਾ ਉਹ ਵੀ ਜਾਣ ਲੈਂਦੇ ਹਾਂ।
ਮੇਰਾ ਨਾਮ ਜੀ ਚਰਨਜੀਤ ਸਿੰਘ।
ਤੇ ਅਜੇ ਕੁਮਾਰ ਤੁਹਾਡੇ ਕੀ ਲੱਗਦਾ ਸੀ?
ਅਜੇ ਕੁਮਾਰ ਮੇਰਾ ਬੇਟਾ ਲੱਗਦਾ, ਬੇਟਾ ਅਜੇ ਕੁਮਾਰ।
ਜਿਵੇਂ ਉਹਨਾਂ ਦੀ ਸ਼ਹਾਦਤ ਹੋਈ ਹੈ ਤੇ ਸਰਕਾਰ ਵੱਲੋਂ ਕਿਵੇਂ ਸਨਮਾਨ ਕੀਤਾ ਗਿਆ?
ਸ਼ਹਾਦਤ ਵੀ ਉਹਦੀ ਹੋਈ ਆ ਬੈਨ ਨਾਲ ਆਉਣ ਡਿਊਟੀ ਜੰਮੂ ਕਸ਼ਮੀਰ ਰਜੌਰੀ। ਮੈਨੂੰ ਸਰਕਾਰ ਵੱਲੋਂ ਸਹੂਲਤਾਂ ਮਿਲੀਆਂ, ਪੰਜਾਬ ਸਰਕਾਰ ਨੇ ਵੀ 1 ਕਰੋੜ ਰੁਪਇਆ ਦਿੱਤਾ ਸੀ ਭਗਵੰਤ ਮਾਨ ਜੀ ਨੇ ਜੀ। ਦੂਸਰੀ ਬਾਕੀ ਇਹਨਾਂ ਨੇ ਗੌਰਮੈਂਟ ਸੈਂਟਰ ਨੇ ਵੀ 48 ਭੇਜਿਆ 10 ਤਰੀਕ ਨੂੰ, 50 ਲੱਖ ਪਹਿਲੇ ਭੇਜਤਾ ਆਈਸੀਆਈ ਬੈਂਕ 'ਚ, ਦੋਨੋਂ ਬੈਂਕ ਮੇ ਪੈਸਾ ਆ ਗਿਆ।
ਕਿੰਨਾ ਪੈਸਾ ਟੋਟਲ ਆਇਆ?
ਤਕਰੀਬਨ ਉਹੀ ਆ ਗਿਆ ਭਗਵੰਤ ਮਾਨ ਦਾ ਲੱਖ ਛੋੜ ਕੇ ਤੋਂ 1 ਕਰੋੜ ਤੇ ਇਧਰ ਆ ਹੀ ਗਿਆ।
98 ਤੋਂ 1 ਲੱਖ ਕੱਲ੍ਹ ਆਇਆ ਤੇ ਇੱਕ ਮੈਸੇਜ ਮੇ ਇਹ ਕਹਿੰਦੇ ਫੀਸ ਵੀਸ ਕਾ ਫੀਸ ਵੀ ਆਉਣ ਵਾਲਾ ਹੈ ਕੱਲ੍ਹ ਕਹਿੰਦੇ।
ਜਿਵੇਂ ਤੁਹਾਡੀ ਰਾਹੁਲ ਗਾਂਧੀ ਨੇ ਐਕਸ ਹੈਂਡਲ ਤੇ ਇੱਕ ਵੀਡੀਓ ਵਾਇਰਲ ਕੀਤੀ ਸੀਗੀ, ਜਿਹਦੇ 'ਚ ਕਿਹਾ ਸੀ ਕੇਂਦਰ ਸਰਕਾਰ ਵੱਲੋਂ ਕੋਈ ਪੈਸਾ ਨਹੀਂ ਤੁਹਾਨੂੰ ਆਇਆ, ਉਹਦੇ 'ਚ ਕੀ ਸੱਚਾਈ ਹੈ?
ਤੇ ਨਹੀਂ ਜੀ, ਸੱਚਾਈ ਇਹ ਆ ਵੀ 48 ਲੱਖ ਦਾ ਬੋਲ ਲਿਆ ਸੀ ਮੈਂ ਵੀ 48 ਲੱਖ ਰਾਹੁਲ ਨੂੰ ਮਾਲੂਮ ਹੈ ਵੀ 48 ਦਾ ਚਲਾ ਗਿਆ ਤੇ 50 ਲੱਖ ਦਾ ਮੁਝੇ ਮਾਲੂਮ ਨਹੀਂ ਥਾ, ਮੈਨੂੰ ਜਿੱਦਾਂ ਪਤਾ ਨਹੀਂ ਸੀਗਾ ਵੀ ਦੂਸਰੀ ਬੈਂਕ ICI में मैं कल चेक ਕਰਿਆ ਪਾਸਬੁੱਕ ਤਾਂ उसमें 50 ਲੱਖ और ਆਇਆ हुआ।
ਤੇ ਆਰਮੀ ਵੱਲੋਂ ਵੀ ਐਕਸ ਹੈਂਡਲ ਤੇ ਇਹ ਜਾਣਕਾਰੀ ਦਿੱਤੀ ਗਈ ਹੈ ਵੀ ਲਗਭਗ ਤੁਹਾਨੂੰ 1 ਕਰੋੜ 65 ਲੱਖ ਦੇ ਆਸ-ਪਾਸ ਦੀ ਰਾਸ਼ੀ ਮਿਲੀ।
ਹਾਂਜੀ।
ਤੇ ਤੁਸੀਂ ਕੀ ਸਮਝਦੇ?
ਉਹ ਬਾਕੀ ਆਹਿਸਤਾ ਤਾਂ ਸਾਰੀ ਮਿਲ ਜਾਊਗੀ, ਜੋ ਵੀ ਰਹਿੰਦੀ ਆ ਬਾਕੀ ਰਕਮ ਮਿਲ ਜਾਣੀ ਆ।
ਬਾਕੀ ਤੁਸੀਂ ਕੀ ਮੰਗ ਕਰਦੇ ਹੋ ਕੀ?
ਅਸੀਂ ਮੰਗ ਤਾਂ ਇਹ ਕਰਦੇ ਹਾਂ ਵੀ ਇਹ ਜਿਹੜੀ AgniveerYojna ਤੇ ਰੱਦ ਹੋਣੀ ਚਾਹੀਦੀ ਹੈ, ਭਰਤੀ ਰੈਗੂਲਰ ਹੋਣੀ ਚਾਹੀਦੀ ਹੈ, ਜਿੱਦਾਂ ਫੌਜ ਦੀ ਭਰਤੀ ਰੈਗੂਲਰ ਹੋਵੇ, ਬੇਟੇ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਨਾ ਕਿ ਇਹ ਤੇ ਕੋਈ ਰਾਜਨੀਤੀ ਨਾ ਹੋਵੇ। ਮੇਰੇ ਬੇਟੇ ਦੇ ਰਾਜਨੀਤੀ ਦਾ ਸੁਭਾਅ ਨਾ ਉਠਾਵੇ ਕੋਈ ਵੀ। ਹਾਂਜੀ, ਸਾਨੂੰ ਮਰਾ।
ਤੇ ਜਿਵੇਂ ਕਿ ਰਾਜਨਾਥ ਸਿੰਘ ਨੇ ਵੀ ਕਿਹਾ ਤੇ ਰਾਹੁਲ ਗਾਂਧੀ ਨੇ ਕਿਹਾ ਵੀ ਰਾਜਨਾਥ ਸਿੰਘ ਝੂਠ ਬੋਲਦਾ, ਤੇ ਤੁਸੀਂ ਵੀ ਕਿਹਾ ਸੀਗਾ ਵੀ ਉਹਨਾਂ ਨੇ ਸਾਨੂੰ ਆਇਆ ਨਹੀਂ ਕੁਛ, ਉਹਨੂੰ ਕੀ ਕਹੇਂਗੇ ਹੁਣ ਤੁਸੀਂ?
ਹੁਣ ਸੀ ਇਹ ਤਾਂ ਕਹਿੰਦੇ ਰਾਜਨਾਥ ਜੀ ਵੀ ਸਹੀ ਆਪਣੀ ਤਰਫ, ਸਾਨੂੰ ਪਤਾ ਮਾਲੂਮ ਨਹੀਂ ਵੀ 50 ਲੱਖ ਉੱਤਰ ਵੀ ਆਇਆ ਹਨਾ, ਮੈंने 48 ਲੱਖ ਆਇਆ। ਰਾਹੁਲ ਗਾਂਧੀ ਵੀ ਸਹੀ ਆ, ਉਹਨੂੰ ਵੀ 48 ਲੱਖ ਦਾ ਮੈਸੇਜ ਗਿਆ ਸੀ ਵੀ 48 ਆ, ਬਾਕੀ ਨਹੀਂ ਕੋਈ ਸਹੂਲਤ ਮਿਲੀ। ਹੁਣ ਸਹੀ ਆ ਵੀ ਦੋਨੋਂ ਸਹੀ ਆ, ਰਾਜਨਾਥ ਵੀ ਸਿੰਘ, ਰਾਜਨਾਥ ਵੀ ਸਹੀ ਆ, ਨਰਿੰਦਰ ਮੋਦੀ ਵੀ ਸਹੀ ਆ, ਰਾਹੁਲ ਵੀ ਸਹੀ ਆ ਜੀ। ਉਹਨੂੰ ਮਾਲੂਮ ਨਹੀਂ, ਸੱਚਾਈ ਦਾ ਮਾਲੂਮ ਪਤਾ ਚੱਲ ਜਾਏਗਾ ਵੀ ਸਾਰੀ ਰਾਸ਼ੀ ਆਪਾਂ ਨੂੰ ਪਹੁੰਚ ਰਹੀ ਹੈ, ਬਾਕੀ ਜੋ ਬਣਦੀ ਆ 65 67 ਲੱਖ ਉਹ ਵੀ ਆ ਜਾਏਗਾ ਆਹਿਸਤਾ ਆਹਿਸਤਾ।
ਤੇ ਤੁਹਾਨੂੰ ਆਰਮੀ ਤੋਂ ਨਾਲ ਕੋਈ ਸੰਪਰਕ ਹੋਇਆ ਤੁਹਾਡਾ?
ਹਾਂਜੀ, ਆਰਮੀ ਨਾਲ ਸੰਪਰਕ ਕੱਲ ਵੀ ਹੋਇਆ ਸੀ, ਕਹਿੰਦੇ 1 ਲੱਖ ਰੁਪਈਆ ਦਾ ਭੇਜ ਰਹੇ ਹਾਂ ਅਸੀਂ ਤੁਹਾਨੂੰ। ਅਸੀਂ ਕਿਹਾ ਸਾਨੂੰ ਮੈਸੇਜ ਆਇਆ ਨਹੀਂ, ਕਹਿੰਦੇ ਬਸ ਹੁਣੀ ਜਾ ਕੇ ਬੈਂਕ ਦੇ ਵਿੱਚ ਚੈਕਿੰਗ ਕਰਕੇ ਤੁਹਾਨੂੰ ਹੁਣੀ ਮੈਸੇਜ ਕਰਕੇ ਭੇਜ ਦਿੰਦੇ ਆ। ਕੱਲ ਸਾਨੂੰ ਫਿਰ 3 ਕੁ ਵਜੇ ਮੈਸੇਜ ਆ ਗਿਆ 1 ਲੱਖ ਦਾ।
ਤੇ ਉਹਨਾਂ ਨੇ ਕੋਈ ਆਸ਼ਵਾਸਨ ਦਵਾਇਆ ਫੈਮਿਲੀ ਦੀ ਸਪੋਰਟ?
ਹਾਂਜੀ। ਹਾਂਜੀ, ਸਾਨੂੰ ਆਇਆ ਵੀ ਬਾਕੀ ਰਕਮ ਵੀ ਜੋ ਬਣਦੀ ਆ ਤੁਹਾਡੀ ਸਪੋਰਟ ਮਿਲੂਗੀ, ਵੀ ਜੇ ਤੁਹਾਡੇ ਜਿਹੜੇ ਅਧੂਰੇ ਕੰਮ ਰਹਿੰਦੇ ਆ ਉਹ ਸਾਰੇ ਪੂਰੇ ਹੋ ਜਾਣਗੇ।